ਨਮਸਕਾਰ, ਮੈਂ ਪ੍ਰਦੀਪ ਸ਼ਰਮਾ Nawan Zamana T V ਤੋਂ। ਦੀਵਾਲੀ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ ਔਰ ਇਸ ਦੀਆਂ ਉਡੀਕਾਂ ਜਾਰੀ ਹਨ। ਇਹ ਰੋਸ਼ਨੀ ਅਤੇ ਖੁਸ਼ੀਆਂ ਦਾ ਤਿਉਹਾਰ ਹੈ। ਖੁਸ਼ੀਆਂ ਉਮੀਦਾਂ ਨਾਲ। ਉਮੀਦਾਂ ਕਿਸ ਨੂੰ? ਜੇ ਕਰਮਚਾਰੀ ਹੋਣ ਤੇ ਸਰਕਾਰ ਤੋਂ, ਜੇ ਵਪਾਰੀ ਹੋਣ, ਛੋਟੇ ਵਪਾਰੀ ਹੋਣ, ਕਿਸੇ ਵੀ ਵਰਗ ਦੇ ਵਪਾਰੀ ਹੋਣ, ਤੇ ਉਹਨਾਂ ਨੂੰ ਉਮੀਦਾਂ ਗਾਹਕਾਂ ਤੋਂ ਕਿ ਗਾਹਕ ਆਏਗਾ, ਸਮਾਨ ਖਰੀਦੇਗਾ। ਪਰ ਇਸੇ ਉਡੀਕ ਦੇ ਵਿੱਚ ਉਹਨਾਂ ਦੇ ਉਡੀਕਾਂ ਤੇ ਪਾਣੀ ਫਿਰ ਜਾਂਦਾ ਹੈ ਜਦੋਂ ਉਹਨਾਂ ਦੇ ਸੁਪਨੇ ਧਰੇ ਧਰਾਏ ਰਹਿ ਜਾਂਦੇ ਹਨ, ਜਦੋਂ ਸਰਕਾਰੀ ਵਿਭਾਗਾਂ ਵੱਲੋਂ ਉਹਨਾਂ ਦੀਆਂ ਜਿਹੜੀਆਂ ਰੇਹੜੀਆਂ ਫੜੀਆਂ ਜਿਹੜੀਆਂ ਹੈ ਚੁੱਕੀਆਂ ਜਾਂਦੀਆਂ ਹਨ। ਮੈਂ ਸਮਝ ਸਕਦਾ ਹਾਂ ਕਿ ਐਨਕਰੋਚਮੈਂਟ, ਅਤੀਕਰਮਣ ਹੋਣਾ ਬਹੁਤ ਗਲਤ ਗੱਲ ਹੈ, ਲੇਕਿਨ ਸਿਰਫ ਇਹਨਾਂ ਦਿਨਾਂ ਵਿੱਚ ਹੀ ਆ ਕੇ ਉਹ ਜਿਹੜੇ ਛੋਟੇ ਵਪਾਰੀ ਹਨ, ਉਹਨਾਂ ਵਿਚਾਰਿਆਂ ਨੂੰ ਇਹ ਉਮੀਦਾਂ ਨੇ ਕਿ ਇਹ ਤਿਉਹਾਰ ਤੋਂ ਅਸੀਂ ਕੁਝ ਕਮਾਵਾਂਗੇ, ਪੈਸੇ ਲੱਗੇ ਹੁੰਦੇ ਹਨ। ਲੇਕਿਨ ਅਗਰ ਉਹਨਾਂ ਦੀ ਛੋਟੀ ਦੁਕਾਨਦਾਰੀ ਵੀ ਚੁੱਕੀ ਜਾਏ ਤੇ ਉਹਨਾਂ ਨੂੰ ਉਹਨਾਂ ਦੀ ਉਮੀਦਾਂ ਤੇ ਪਾਣੀ ਫਿਰ ਜਾਂਦਾ ਹੈ। ਇਸੇ ਸਿਲਸਿਲੇ ਦੇ ਵਿੱਚ ਉਹਨਾਂ ਦੀਆਂ ਦੇ ਨਾਲ ਖੜਨ ਵਾਸਤੇ ਕੁਝ ਪੋਲੀਟੀਕਲ ਪਾਰਟੀਆਂ ਨੇ ਉਹਨਾਂ ਦਾ ਸਾਥ ਦੇਣਾ ਸ਼ੁਰੂ ਕੀਤਾ। ਉਹਨਾਂ ਦੇ ਵਿੱਚੋਂ ਅੱਜ ਬੀਜੇਪੀ ਨੇ ਉਹਨਾਂ ਵਪਾਰੀਆਂ ਦੇ ਹੱਕ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਰੱਖੀ। ਪੇਸ਼ ਹੈ ਇਸ ਦੀ ਇੱਕ ਰਿਪੋਰਟ।
ਨਮਸਕਾਰ ਸਰ। ਜਨਾਬ, ਬਹੁਤ ਸਮੇਂ ਤੋਂ ਦੇਖ ਰਹੇ ਹਾਂ ਕਿ ਭਾਜਪਾ ਹੁਣ ਬਹੁਤ ਵਧੀਆ ਵਧੀਆ ਅੱਛੇ ਅੱਛੇ ਲੋਕ ਹਿੱਤ ਦੇ ਮੁੱਦੇ ਉਠਾ ਰਹੀ ਹੈ, ਔਰ ਅੱਜ ਦਾ ਜਿਹੜਾ ਤੁਸੀਂ ਲੋਕ ਹਿੱਤ ਦਾ ਮੁੱਦਾ ਉਠਾਇਆ ਕਿ ਸਰਕਾਰ ਦੇ ਸਰਕਾਰੀ ਮੁਲਾਜ਼ਮਾਂ ਵੱਲੋਂ ਆਮ ਪਬਲਿਕ ਨੂੰ, ਆਮ ਵਪਾਰੀਆਂ ਨੂੰ ਪਰੇਸ਼ਾਨ ਕਰਨ ਦਾ ਮੁੱਦਾ ਦੀਵਾਲੀ ਦੇ ਮੌਕੇ ਤੇ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹਨਾਂ ਸਾਰਿਆਂ ਨੂੰ ਇੱਕ ਬੇਨਤੀ ਕਰਦਾ, ਇੱਕ ਸਾਡਾ ਪਵਿੱਤਰਤਾ ਦਾ, ਧਰਮ ਦਾ, ਸਮਰਸਤਾ ਦਾ, ਆਪਸੀ ਭਾਈਚਾਰੇ ਦਾ, ਇਹ ਖੁਸ਼ੀਆਂ ਦਾ, ਲਾਈਟਾਂ ਦਾ ਤਿਉਹਾਰ ਆ, ਰੋਸ਼ਨੀ ਦਾ ਤਿਉਹਾਰ ਆ। ਹਰ ਪਰਿਵਾਰ ਚਾਹੁੰਦਾ ਵੀ ਖੁਸ਼ੀ ਖੁਸ਼ੀ ਅਸੀਂ ਇਹ ਤਿਉਹਾਰ ਹਰੇਕ ਆਪਣਾ ਮਨਾਵੇ। ਸੋ ਮੈਂ ਸਾਰਿਆਂ ਨੂੰ ਇਸ ਤਿਉਹਾਰ ਦੀ ਵਧਾਈ ਦਿੰਦਾ ਔਰ ਚਾਹੁੰਦਾ ਵੀ ਇਹ ਸਾਰੇ ਰਲ ਮਿਲ ਕੇ ਮਨਾਓ।
ਜੀ।
ਜਿੰਨੀਆਂ ਸਰਕਾਰੀ ਪਾਲਿਸੀਆਂ ਨੇ, ਜਿੰਨਾ ਤੁਸੀਂ ਕੁਝ ਲਾਗੂ ਕਰਨਾ ਚਾਹੁੰਦੇ ਹੋ, ਕੋਈ ਅਕਰੋਚਮੈਂਟਾਂ ਨੇ, ਉਹ ਤੁਹਾਡੀ ਨੱਕ ਥੱਲੇ ਹੋ ਰਹੀਆਂ ਨੇ, ਤੁਸੀਂ ਹੀ ਕਰਾ ਰਹੇ ਹੋ। ਤੁਹਾਨੂੰ ਪਹਿਲਾਂ ਨਜ਼ਰ ਨਹੀਂ ਆਉਂਦਾ?
ਹਾਂ।
ਜਿਹੜੇ ਬਾਜ਼ਾਰਾਂ 'ਚ ਤੁਸੀਂ ਘੁੰਮਦੇ ਹੋ, ਉਹ ਬਾਕੀ ਦਿਨਾਂ ਦੀ ਉਹਨਾਂ ਦੀਆਂ ਪੁਰਾਣੀਆਂ ਫੁਟੇਜ ਕਢਾ ਲਓ, ਸਭ ਦੇ ਕੈਮਰੇ ਲੱਗੇ ਹੋਏ ਨੇ, ਰਿਕਾਰਡਿੰਗਾਂ ਕਢਾ ਲਓ।
ਜੀ।
ਤੁਸੀਂ ਤਾਂ ਪੱਤਰਕਾਰ ਹੋ, ਹਰ ਜਗ੍ਹਾ ਘੁੰਮਦੇ ਹੋ, ਉਹ ਪਹਿਲਾਂ ਵੀ ਉੱਥੇ ਹੀ ਲੱਗੀਆਂ ਹੁੰਦੀਆਂ ਨੇ।
ਹੂੰ ਹੂੰ ਹਾਂ।
ਤਿਉਹਾਰ ਦੇ ਦਿਨਾਂ 'ਚ ਤਾਂ ਵੱਧਦੀਆਂ ਹੀ ਨੇ ਚਾਰ, ਉਹ ਹੋਰ ਲੱਗਣਗੀਆਂ। ਹਰੇਕ ਬੰਦਾ ਵਪਾਰ ਕਰਦਾ, ਲੋਕ ਜੇ ਗ੍ਰਾਹਕ ਆ ਤਾਂ ਵਪਾਰ ਆ। ਤੇ ਤੁਸੀਂ ਉਹਨਾਂ ਦਿਨਾਂ 'ਚ ਉਹਨਾਂ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹੋ, ਦੁਕਾਨਦਾਰ ਨੂੰ, ਵਪਾਰੀ ਨੂੰ ਪਰੇਸ਼ਾਨ ਕਰ ਰਹੇ ਹੋ, ਆਉਣ ਵਾਲੇ ਗ੍ਰਾਹਕ ਨੂੰ ਪਰੇਸ਼ਾਨ ਕਰ ਰਹੇ ਹੋ, ਉਹਨਾਂ ਦੇ ਤਿਉਹਾਰ 'ਚ ਖਲਲ ਪਾ ਰਹੇ ਹੋ। ਤੁਹਾਨੂੰ ਇਸ ਗੱਲ ਦੇ ਉੱਤੇ ਸ਼ਰਮ ਕਰਨੀ ਚਾਹੀਦੀ ਹੈ।
ਸਰ, ਉਹਨਾਂ ਨਾਲ ਗੱਲ ਕੀਤੀ ਹੈ ਤੇ ਉਹ ਇਹ ਕਹਿੰਦੇ ਜੀ ਕਿ ਦੇਖੋ, ਇਹਦੇ ਨਾਲ ਐਨਕਰੋਚਮੈਂਟਾਂ ਦੇ ਨਾਲ ਟ੍ਰੈਫਿਕ ਜੈਮ ਹੁੰਦਾ ਔਰ ਐਂਬੂਲੈਂਸ ਜਾਂ ਫਾਇਰ ਬ੍ਰਿਗੇਡ ਵਗੈਰਾ ਕਿੱਥੋਂ ਨਿਕਲਣਗੀਆਂ, ਔਰ ਇਹ ਇਹ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ। ਇਹ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਸਹੀ ਕਹਿ ਰਹੇ ਆ ਉਹ, ਪਰ ਇਹ ਨਜ਼ਰ ਨਹੀਂ ਆਉਂਦਾ। ਅੱਜ ਤੋਂ ਪੰਦਰਾਂ ਦਿਨ ਪਹਿਲਾਂ ਨਜ਼ਰ ਨਹੀਂ ਸੀ ਆ ਰਿਹਾ ਇਹ। ਅੱਜ ਤੋਂ ਹਫ਼ਤਾ ਬਾਅਦ ਉਹਨਾਂ ਨੂੰ ਜਾ ਕੇ ਪੁੱਛਿਓ ਵੀ ਹੁਣ ਭਾਈ ਸਾਹਿਬ ਆ ਜਾਓ ਨਾ, ਹੁਣ ਚੱਲੀਏ, ਹੁਣ ਉਹ ਕਰੋਚਮੈਂਟਾਂ, ਹੁਣ ਐਂਬੂਲੈਂਸਾਂ, ਹੁਣ ਜਿਹੜੀਆਂ ਫਾਇਰ ਬ੍ਰਿਗੇਡਾਂ, ਹੁਣ ਦੱਸੋ ਕਿੱਥੋਂ ਕੱਢਣੀਆਂ ਨੇ?
ਹੂੰ ਹੂੰ
ਇਹ ਹੁਣ ਹੀ ਕਿਉਂ ਕਰ ਰਹੇ ਨੇ? ਹੁਣ ਉਹ ਦੀਵਾਲੀ ਉੱਥੋਂ ਇਕੱਠੀ ਕਰਨੀ ਹੈ ਉਹਨਾਂ ਨੇ, ਉਹਨਾਂ ਨੇ ਆਪਣੇ ਜਿਹੜੇ ਆਕਾ ਉਹਨਾਂ ਨੂੰ ਕਰਕੇ ਦੇਣੀਆਂ ਨੇ, ਠੀਕ ਹੈ ਨਾ?
ਜੀ, ਬਿਲਕੁਲ। ਜੀ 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 ਜੀ
ਉਹ ਪਹਿਲਾਂ ਜਿੰਨੀਆਂ ਕਰੋਚਮੈਂਟਾਂ ਨੇ ਉਹਨਾਂ ਤੋਂ ਮਹੀਨਾ ਬੰਨਿਆ ਹੋਇਆ, ਹਰੇਕ ਇੱਕ ਬੰਦੇ ਤੋਂ ਮਹੀਨਾ ਜਾਂਦਾ ਇਹਨਾਂ ਨੂੰ, ਹਰੇਕ ਤੋਂ ਜਾਂਦਾ।
ਹਾਂਜੀ।
ਉਹ ਦੇਖ ਕੇ ਐਂ ਐਂ ਰੱਖ ਕੇ ਨਿਕਲ ਜਾਂਦੇ ਨੇ ਉਦੋਂ ਡੈਰੀ ਆਪਣੀ, ਸਮਝੇ ਨਹੀਂ?
ਜੀ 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 ਜੀ
ਤੇ ਹੁਣ ਤਿਉਹਾਰ ਦੇ ਮੌਕੇ ਤੇ ਤੁਸੀਂ ਟਾਈਟ ਕਰ ਰਹੇ ਹੋ, ਉਹਨਾਂ ਨੂੰ ਡਰਾ ਰਹੇ ਹੋ, ਧਮਕਾ ਰਹੇ ਹੋ। ਨਹੀਂ ਚੱਲਣਾ, ਤੁਸੀਂ ਹਫ਼ਤੇ ਬਾਅਦ ਦੇਖਿਓ ਨਾ, ਹਫ਼ਤੇ ਬਾਅਦ ਮੇਰੇ ਨਾਲ ਚੱਲਿਓ ਜਿਹੜੇ ਬਾਜ਼ਾਰ ਤੁਸੀਂ ਕਹਿੰਦੇ ਹੋ, ਫਿਰ ਉਹਨਾਂ ਕਹ ਉਰੋਂ ਕਢਾ ਕੇ ਦਿਖਾਓ ਐਂਬੂਲੈਂਸ ਤੇ ਉਰੋਂ ਕਢਾ ਕੇ ਦਿਖਾਓ ਫਾਇਰ ਬ੍ਰਿਗੇਡ।
ਬਿਲਕੁਲ ਬਿਲਕੁਲ ਠੀਕ ਹੈ।
ਸੋ ਇਸ ਕਰਕੇ ਕਰਨੀ ਔਰ ਕਥਨੀ ਦਾ ਬਹੁਤ ਵੱਡਾ ਅੰਤਰ ਆ ਔਰ ਜਨਤਾ ਸਭ ਕੁਝ ਜਾਣਦੀ ਹੈ।
ਤੁਹਾਡਾ ਮਤਲਬ ਕਿ ਇਹ ਭ੍ਰਸ਼ਟਾਚਾਰ ਹੈ ਫੈਲਿਆ ਹੋਇਆ, ਜਿਸ ਕਰਕੇ ਹੀ ਭ੍ਰਸ਼ਟਾਚਾਰੀ ਜਿਹੜੇ ਮੁਲਾਜ਼ਮ ਨੇ ਉਹ ਥੋੜਾ ਜਿਹਾ ਇਸ ਗੱਲ ਦਾ ਇੱਕ ਫਾਇਦਾ ਉਠਾ ਰਹੇ ਨੇ।
ਇਹ ਮੁਲਾਜ਼ਮ ਨੇ ਜੀ, ਇਹਨਾਂ ਦੇ ਪਿੱਛੇ ਸਰਕਾਰੀ ਤੰਤਰ ਬੋਲਦਾ ਹੈ, ਵੱਡੇ ਲੋਕ ਬੋਲਦੇ ਨੇ ਜਿਨ੍ਹਾਂ ਦੇ ਸ਼ਹਿ ਦੇ ਉੱਤੇ ਸਾਰਾ ਕੁਝ ਹੋ ਰਿਹਾ। ਸਮਝੇ ਨਹੀਂ ਗੱਲ ਨੂੰ? ਇਹ ਅਫਸਰਾਂ ਨੂੰ ਇਸ ਗੱਲ ਦੇ ਲਈ ਸੁਚੇਤ ਕਰਦੇ ਆ, ਉਹਦੇ ਲਈ ਤੁਹਾਨੂੰ ਇੱਥੇ ਮੈਂ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਆ ਵੀ ਸਮਝ ਕਰ ਲਓ, ਅਕਲ ਵਰਤ ਲਓ, ਨਹੀਂ ਮੁੜ ਕੇ ਤੁਹਾਨੂੰ ਬਚਾਉਣਾ ਕਿਸੇ ਨੇ ਨਹੀਂ ਗਾ। ਧੰਨਵਾਦ ਜੀ।
ਧੰਨਵਾਦ ਸਰ।